ਗਾਇਸ, ਸਮਰ ਦੀ ਚਾਹ ਹੋ ਗਈ ਰੈਡੀ, ਵਿਖਾ ਤੇ ਸਹੀ। ਇਹਦੀ ਚਾਹ ਬਣ ਗਈ ਆ, ਦੁੱਧ ਪੈ ਗਿਆ ਵਾ, ਹੁਣ ਮੈਂ ਖੰਡ ਪਾਉਣ ਲੱਗਾ। ਥੋੜ੍ਹੀ ਜਿਹੀ ਪਾਉਣੀ, ਜ਼ਿਆਦਾ ਵੀ ਇਹ ਬਸ।
ਡਾਇਬੀਟੀਜ਼ ਹੋ ਜਾਂਦੀ।
ਆਹੋ, ਸ਼ੂਗਰ ਬਾਬਾ ਨਾ ਹੀ ਕਰੇ। ਕੌਲੀ ਫੜ।
ਹੈਂ?
ਕੌਲੀ ਫੜੀ ਯਾਰ, ਢੱਕ ਦਈਏ।
ਦੁੱਧ?
ਦੁੱਧ ਘੱਟ ਕਰ ਦਿੰਦੇ ਡਿਮ ਤੇ।
ਇਹ ਤਾਂ ਘੰਟੇ 2 ਘੰਟੇ ਲੱਗਣੇ ਇਸ ਹਿਸਾਬ ਨਾਲ।
ਉਹ ਹੋ ਗਿਆ ਡਿਮ, ਸ਼ੁਕਰ ਹੋ ਗਿਆ। ਚਲੋ ਚਲੋ ਚੱਲੀਏ, ਚੱਕ ਲੈ ਬਿਸਕੁਟ ਆਪਣਾ। ਤੇ ਇੱਕ ਮਿੰਟ ਖੜੋ ਗਾਇਸ। ਗਾਇਸ, ਦੁੱਧ 'ਚ ਪੈ ਚੁੱਕਿਆ ਮਿੱਠਾ। ਚਮਚਾ ਫੜੀ ਯਾਰ ਸਮਰ।
ਕਿਹੜਾ ਚਮਚਾ?
ਘੋਲਣ ਨੂੰ।
ਹੈਂ?
ਘੋਲਣ ਨੂੰ, ਖੰਡ ਘੋਲਣ ਨੂੰ।
ਖੰਡ ਘੋਲਣ ਨੂੰ।
ਗਾਇਸ, ਉਹ ਦੇਖੋ, ਬਾਬੇ ਡੇ ਦੁੱਧ ਪੀਣ। ਇੱਕ ਬਾਬਾ ਦੁੱਧ ਡਿਆ ਪੀਣ, ਇੱਕ ਬਾਬਾ ਕੀ ਡਿਆ ਕਰਨ ਬਾਬਿਆ? ਬਾਬੇ, ਬਿਸਕੁਟ ਖਾਣੇ? ਓ ਬਾਬੇ, ਬਿਸਕੁਟ ਖਾਣੇ?
ਹੈਲੋ।
ਹਾਂ। ਤੇ ਚਲੋ ਤੁਹਾਨੂੰ ਮਿਲਦੇ ਆ ਬਿਸਕੁਟ ਚਾਹ ਖਾ ਕੇ। ਗਾਇਸ, ਆ ਦੇਖੋ, ਸਾਡੇ ਨਾਲ ਦਾ ਚੱਲ ਗਿਆ ਇੱਕ। Bye followers.
Bye.
हाँ, ये देखियो, ये देखिए, ये इसी में मजा कर रहे हैं। ਗਾਇਸ, ਦੁੱਧ ਪੀ ਲਿਆ, ਗਲਾਸ ਕਰਤੇ ਇਕੱਠੇ, ਕਰੋ ਚੈੱਕ। ਗਾਂਧੀ, ਗਾਂਧੀ ਦੇ ਮਾਮੇ ਦਾ ਮੁੰਡਾ।
ਭਾਈ, ਸਾਨੂੰ ਲੱਗਦਾ ਇੱਥੇ ਕੋਈ ਚੋਰ ਘੁਸ ਗਿਆ ਸੀ ਉਹਦੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਇਹ ਸੱਬਲ ਕਿਉਂ ਚੁੱਕਿਆ ਤੁਸੀਂ?
ਇੱਥੇ ਸਾਨੂੰ ਲੱਗਦਾ
ਬਸ ਸਾਈਡ ਕਰ ਲਓ ਫਿਰ ਉਹ।
ਮੈਨੂੰ ਲੱਗਦਾ ਕੋਈ ਚੋਰ ਆਇਆ।
ਮਾੜਾ ਉੱਚੀ ਬੋਲੋ ਜੀ।
ਮੈਨੂੰ ਲੱਗਦਾ ਮਾੜਾ ਜਿਹਾ, ਮਾੜਾ ਜਿਹਾ ਚੋਰ ਪਤਾ ਹੈ।
ਮਾੜਾ ਜਿਹਾ ਚੋਰ, ਮਾੜਾ ਜਿਹਾ ਚੋਰ ਹੀ, ਵੱਧ ਨਹੀਂ ਹੈਗਾ।
ਲੱਤਾਂ ਲੁੱਤਾਂ ਹੀ ਆ।
ਬਾਈ, ਇਹ ਸੱਬਲ ਕਾਹਨੂੰ ਚੁੱਕਿਆ ਤੁਸੀਂ?
ਉਹ ਕਈ ਵਾਰ ਆ ਹੋ ਜਾਂਦੇ ਆ ਮਾਰਨ।
ਕੌਣ?
ਬੰਦਾ।
ਆਓ ਆ ਗਏ ਨੇ, ਹੁਣ ਕੀ ਕਰੋਗੇ?
ਆ ਰੇ ਬ੍ਰਹਮਾਸਤਰ।
ਤੇ ਚਲੋ ਤੁਹਾਨੂੰ ਮਿਲਦੇ ਹਾਂ ਦੂਜੀ ਵਾਰੀ, ਦੂਜੀ ਵਾਰੀ ਦੁੱਧ ਗਰਮ ਕਰਦੇ ਹੋਏ। ਚਲੋ ਤੁਹਾਨੂੰ ਮਿਲਦੇ ਹਾਂ ਬਾਅਦ ਚੋਂ। ਗਾਇਸ, ਸਾਨੂੰ 1.5 ਘੰਟਾ ਹੋ ਗਿਆ ਇੱਥੇ ਖਲੋਤੇ ਨੂੰ, ਹਜੇ ਤੱਕ ਉਬਾਲਾ ਨਹੀਂ ਆਇਆ। ਵੰਨ ਸਵੰਨੇ ਹਲਵਾਈ ਆਏ ਹੋਏ ਨੇ ਉਬਾਲਾ ਦਵਾਉਣ। ਪਹਿਲਾਂ ਆਹ ਹਲਵਾਈ ਆਇਆ ਸੀਗਾ, ਫਿਰ ਆਹ ਹਲਵਾਈ ਆਇਆ। ਪਹਿਲੇ ਨੰਬਰ ਵਾਲਾ ਹਲਵਾਈ ਆਇਆ ਸੀਗਾ ਜਿਹਨੇ ਧਰਿਆ ਦੁੱਧ। ਆਹ ਦੂਜੇ ਨੰਬਰ ਵਾਲਾ, ਆਹ ਤੀਜੇ ਨੰਬਰ ਵਾਲਾ। ਹਜੇ ਤੱਕ ਉਬਾਲਾ ਨਹੀਂ ਆਇਆ ਵੇਖ।
ਮੇਰੇ ਹੱਥ ਵਧੀਆ ਹੈ ਨਾ ਫਿਰ।
ਅੱਛਾ।
ਦੇਖੀ ਹੁਣ, ਦੇਖੀ ਉਬਾਲਾ ਆਉਂਦਾ ਹੈ।
ਬਸ ਫਿਰ ਰਹਿਣ ਦੇ, ਨਾ ਘੁਮਾ, ਫਿਰ ਆ ਜਾਣਾ।
ਉੱਤੇ ਪਹਿਲਾਂ ਤੈਨੂੰ ਨਾ ਉਬਾਲਾ ਆ ਜਾਵੇ।
ਆ ਚੋਰ ਨੂੰ ਬੁਲਾਉਣ ਨੂੰ ਫਿਰਦਾ ਹੈ। ਤੂੰ ਬੰਦੇ ਰੱਖ।
ਗਾਇਸ, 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 ਇਹ ਚੋਰ ਡਿਆ ਬੁਲਾਉਣ, ਉਹ ਹੌਲੀ, ਰੌਲਾ ਨਾ ਪਾ।
ਤੂੰ ਬੰਦੇ ਰੱਖ ਇਹੋ ਜਿਹੇ ਕੰਮ ਨੂੰ।
ਹਾਂ।
ਚੋਰ ਬੁਲਾ ਕੇ ਆਪੇ ਫੈਂਟ ਦੇ।
ਬੰਦੇ ਬੁਲਾ ਕੇ।
ਵੀਰ ਜੀ, ਕੁਛ ਕਹਿਣਾ ਚਾਹੋਗੇ?
आपके ਟੂਥਪੇਸਟ ਨਾ।
ਨਹੀਂ।
भी एक बार बच्चे को रोली खुलवाओ और उन्हें कामयाब करो। बोलो ਸਤਿ ਸ੍ਰੀ ਅਕਾਲ ਮਹਾਰਾਜ ਕੀ
ਜੈ। ਬਾਬੇ, ਦੁੱਧ ਨੂੰ ਉਬਾਲਾ ਤੇ ਆਇਆ ਨਹੀਂ, ਸਾਡੇ ਸਿੰਘਾਂ ਨੂੰ ਨੀਂਦ ਜ਼ਰੂਰ ਆ ਗਈ। ਪਤਾ ਨਹੀਂ ਦੁੱਧ ਨੂੰ ਉਬਾਲਾ ਪਤਾ ਨਹੀਂ ਕਿਹੜੀ ਗੱਲੋਂ ਨਹੀਂ ਆਇਆ। ਆਹ ਲੈ, ਉਹ ਵੱਜਿਆ ਟਰਾਲੀ 'ਚ। ਅੰਨ੍ਹੇ ਹੋ ਜਾਂਦੇ ਆ ਖਾ ਕੇ। ਉਹ ਛੇੜ ਨਾ ਐਵੇਂ, ਫਿਰ ਚੀਕੂਗੀ ਉਹ।
ਦੁੱਧ ਰੁੱਸ ਗਿਆ ਸੀ।
ਹੋਰ ਉਬਾਲਾ ਹੀ ਨਹੀਂ ਆਇਆ। ਗਾਇਸ, ਕਰੋ ਚੈੱਕ। ਲੈ, ਰਾਤ ਨੂੰ ਵੀ ਨਹੀਂ ਟੇਕ ਹੈਗੀ ਲੋਕਾਂ ਨੂੰ।
ਉਹਦੇ ਪਹਿਲਾਂ ਉੱਥੇ ਬਿਸਕੁਟਾਂ ਤੋਂ ਵੇਟ ਕਰ।
ਭੱਜੇ ਫਿਰਦੇ, ਭੱਜੇ ਫਿਰਦੇ ਲੋਕੀ ਰਾਤ ਨੂੰ। ਸਾਡੇ ਵਰਗਿਆਂ ਨੂੰ ਦੇਖ ਲੈ। ਜੇ ਹੈ ਸੋਹਣਾ ਸੁਨੱਖਾ ਸਮਾਈਲੀ ਮੁੰਡਾ ਜੇ।
ਉਹ ਦਰਵਾਜ਼ਾ ਲਾਤਾ ਉਹਨੇ।
ਓਏ ਭਰਾਵਾ, ਤੂੰ ਸਾਨੂੰ ਬਾਹਰ ਹੀ ਡਿਆ ਬੰਦ ਕਰਨ। ਜੇ ਕਿਸੇ ਮੇਰੇ ਵੀਰ ਭੈਣ ਨੇ gurudwara sahib 'ਚ ਸੇਵਾ ਕਰਨੀ ਹੋਵੇ, ਸਾਨੂੰ ਕੰਟੈਕਟ ਕਰੇ, ਸਾਡੇ ਬਾਬਾ ਜੀ ਨੂੰ ਕੰਟੈਕਟ ਕਰੇ। ਹਜੂਰੀ ਰਾਗੀ ਸੀਗੇ ਪਹਿਲਾਂ, ਹੁਣ ਨਹੀਂ ਰਹੇ, ਇਹਨਾਂ ਨੂੰ ਕੰਟੈਕਟ ਕਰੇ।
ਮੈਨੂੰ ਕਰੋ ਪਹਿਲਾਂ। ਚਿੱਟੇ।
ਆਹੋ। ਲਓ ਵੀ ਵੀਰਿਓ, ਬਾਬੇ ਹੁਣੀ ਸੌਂ ਗਏ ਆ ਦੋਨੇ। ਹਾਂ, ਤੇ ਯਾਰ ਤੁਹਾਡਾ ਪਤਾ ਨਹੀਂ ਜੀ। ਤੇ ਗਾਇਸ, ਇੱਕ ਮਿੰਟ ਬੰਦ ਕਰੀਏ। ਤੇ ਗਾਇਸ, ਟਾਈਮ ਹੋ ਗਿਆ, ਇੱਕ ਮਿੰਟ ਮੈਂ ਵੇਖ ਕੇ ਦੱਸਦਾ, 2:01 ਹੋ ਗਏ। ਹੁਣ ਅਸੀਂ ਲੱਗੇ ਹਾਂ ਦੁੱਧ ਧਰਨ ਬਾਬਾ ਜੀ ਵਾਸਤੇ। ਇਹਨਾਂ ਨੂੰ
ਉਹ ਨੀਂਦ ਆ ਰਹੀ ਸੀ, ਕਿਹੜਾ
ਤੇ ਚਲੋ ਧਰਦੇ ਆ ਦੁੱਧ। ਵਾਹ, ਉਹ ਚਾਹ ਬਣਾਈ ਆ ਕਿਸੇ ਨੇ ਕਿ ਨਹੀਂ? ਹਾਂ ਗਾਇਸ, ਬਾਬਾ ਜੀ ਦਾ ਦੁੱਧ ਧਰਤਾ, ਉਹ ਪਾ ਲਿਆ ਗਲਾਸ 'ਚ ਤੇ ਹੁਣ ਉਹਨਾਂ ਨੂੰ ਦੇ ਕੇ ਤੇ ਇੱਕ ਮਿੰਟ, ਦੂਜੇ ਬੰਨਿਓ ਉੱਧਰੋਂ ਬਿਸਕੁਟ ਫੜਾ ਦੇਣੇ ਬਾਬਾ ਜੀ ਨੂੰ, ਫਿਰ ਆਪਾਂ ਫੇਰ ਜਾ ਕੇ ਸੌਂ ਜਾਣਾ, ਹੈ ਕਿ ਨਹੀਂ ਵੇ? ਫੇਰ ਜਾ ਕੇ ਬੜੀ ਵਧੀਆ ਨੀਂਦ ਆਉਂਦੀ ਬਾਬਿਓ ਇੱਥੇ, ਬੜੀ ਵਧੀਆ ਆਨੰਦ ਵਾਲੀ ਨੀਂਦ ਆਉਂਦੀ। ਤੇ ਭੱਜ ਕੇ ਬਿਸਕੁਟ ਕੱਢ ਲਾ ਇੱਧਰੋਂ, ਕੱਢ ਲਾ ਵਧੀਆ ਜੀ। ਲਓ ਵੀ ਬਾਬਿਓ, ਬਾਬਾ ਜੀ ਨੂੰ ਦੇਣ ਲੱਗੇ ਆ ਨਮਕੀਨ ਤੇ ਦੋ ਬਿਸਕੁਟ ਦਾ ਪੈਕਟ। ਜੇ ਹੋਰ ਮੰਗਣੇ ਹੋਰ ਦੇ ਦਾਂਗੇ। ਤੇ ਉਹ ਲੈਣ ਗਿਆ ਸਮਰ ਕੌਲੀ ਤੇ ਤੇ ਕੋਈ ਵੇਖ ਲਓ ਕਿੰਨਾ ਕੋਈ ਹੈ ਕਿਸੇ ਨੂੰ ਕੋਈ, ਐਨ ਸ਼ਾਂਤੀ ਪਈ ਪੂਰੀ। ਅਸੀਂ ਆ ਜਿਹੜੇ ਡੇ ਰੌਲਾ ਪਾਉਣ ਇੱਥੇ। ਤੇ ਗਾਇਸ, ਹੁਣ ਅਸੀਂ ਲੱਗੇ ਆਂ ਆਪਾਂ ਲੰਮੇ ਪੈਣ, ਬਾਬਾ ਜੀ ਨੇ ਦੁੱਧ ਦੇ ਤਾ। ਹੁਣ ਆਪਾਂ 2 ਵੱਜ ਗਏ ਆ, ਆਪਾਂ ਉੱਠਾਂਗੇ 4 ਵਜੇ, ਬਸ 4 ਵਜੇ ਤੱਕ ਨੀਂਦ ਪੂਰੀ ਕਰ ਲੈਣੀ ਆਪਾਂ।
ਉਹ ਤੋਂ ਬਾਅਦ ਪ੍ਰਭਾਤ ਫੇਰੀ।
ਉਸ ਤੋਂ ਬਾਅਦ ਪ੍ਰਭਾਤ ਫੇਰੀ। ਆਹ ਦੇਖੋ, ਹੈ ਕੋਈ ਇਹਨਾਂ ਨੂੰ ਫਿਕਰ ਫਾਕਾ ਹੈ ਕੋਈ ਇਹਨਾਂ ਨੂੰ ਕਿ ਕਿਸੇ ਨੂੰ ਚਾਹ ਚੂਹ ਦੇਣੀ ਆ ਕਿ ਨਹੀਂ, ਕੋਈ ਕੁਛ, ਕੋਈ ਕੁਛ।
ਸੇ ਸਾਧ ਜਨ, ਜਿਨ ਹਰ ਨਾਮ, ਜਿਨ ਹਰ ਹਰ ਨਾਮ ਦ੍ਰਿੜਾਇਆ।
ਲਓ ਵੀ ਸਿੰਘੋ, ਸਾਨੂੰ ਤੇ ਤੋਰਤਾ ਦਰਬਾਰ ਸਾਹਿਬ ਚੋਂ ਬਾਹਰ। ਚੱਪਲਾਂ ਕਿੱਥੋਂ, ਚੱਪਲਾਂ? ਤੇ ਚਲੋ, ਤੁਹਾਨੂੰ ਮਿਲਦੇ ਪ੍ਰਭਾਤ ਫੇਰੀ ਆਊਗੀ ਉਦੋਂ। ਤੇ ਗਾਇਸ, ਮੈਂ ਤੇ ਬੰਨ੍ਹ ਲਿਆ ਪਰਨਾ ਤੇ ਹੁਣ ਪ੍ਰਭਾਤ ਫੇਰੀ ਆਉਣ ਵਾਲੀ ਆ, ਬਸ ਮਤਲਬ ਇੱਥੋਂ ਤੁਰਨੀ ਆ ਤੇ 5 ਕੁ ਵਜੇ ਤੇ ਹਜੇ 3:30, 3:40 ਹੋਏ ਮੇਰੇ ਹਿਸਾਬ ਨਾਲ। ਤੇ ਵੇਖੋ ਕੀ ਬਣਦਾ। ਤੇ ਚਲੋ ਕੋਈ ਨਹੀਂ, ਪ੍ਰਭਾਤ ਫੇਰੀ ਨਾਲ ਘਰ ਨੂੰ ਵਗ ਜਾਂਗੇ ਬਾਅਦ ਚੋਂ। ਰੇਹੜੀ ਤੇ ਉਹ ਖੜੀ ਆ, ਉਹ ਵੇਖੋ, ਇਹ ਆਹ ਰੇਹੜੀ ਖੜੀ ਆ। ਅਸੀਂ ਚੱਲੇ ਗੈਸਟ, ਮੈਨੂੰ ਲੱਗਦਾ ਬੰਦ ਹੀ ਓਏ। ਵੇਖੀਂ ਖੁੱਲ੍ਹਾ? ਖੁੱਲ੍ਹਾ, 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 ਖੁੱਲ੍ਹਾ। ਚੱਪਲਾਂ ਲਾ ਦੇ। ਤੇ ਗਾਇਸ, ਕਰੋ ਚੈੱਕ ਸਾਡੇ, ਅਸੀਂ ਆ ਗੈਸਟ ਰੂਮ 'ਚ। ਆ ਕਰੋ ਸਾਡੇ ਬਿਸਕੁਟਾਂ ਦੇ ਢੇਰ ਚੈੱਕ। ਹਜੇ ਅੱਧੇ ਰਾਤ ਖਾਧੇ ਅਜੇ ਅੱਧੇ। ਆ ਵੇਖ ਲਓ, ਆਹ ਬਿਸਕੁਟ ਤੇ ਬੜਾ ਸਵਾਦ ਆ ਬਾਬੇ, ਹਨਾ ਓਏ? ਬੜਾ ਸਵਾਦ ਬਿਸਕੁਟ ਆ। ਬਾਕੀ ਬਿਸਕੁਟਾਂ ਦੀਆਂ ਗੱਲਾਂ ਆ, ਆਹ ਬਿਸਕੁਟ ਆ ਨਾ ਜਿਹੜਾ, ਇਹ ਬੜਾ ਖਾਧਾ ਸੀ, ਬੜਾ। ਲੈ ਸਮਰ ਦਾ ਆਈਫੋਨ ਚੈੱਕ ਕਰੋ।
J2।
ਸਮਰ ਯਾਰ, ਚਾਦਰ ਲਿਆਉਣੀ ਗਲਤੀ ਕਰਤੀ ਹੈਂ।
ਮੇਰੇ ਤਾਂ ਮੱਛਰ ਹੀ ਲੜੀ ਗਏ ਸਾਰੇ।
ਮੇਰੇ ਲਾਗੇ ਪੀਂ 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 ਕਰੀ ਗਿਆ ਸਾਰੀ ਰਾਤ ਮੱਛਰ ਆ ਕੇ। ਤੇ ਚਲੋ, ਜਦੋਂ ਪ੍ਰਭਾਤ ਫੇਰੀ ਆਊਗੀ, ਉਦੋਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਵਿਖਾਵਾਂਗੇ। ਲਓ ਵੀ ਗਾਇਸ, ਸਾਡੇ ਕੋਲ ਚਾਹ ਪਹਿਲੇ ਬਣੀ ਆ, ਵੇਖੋ। ਇਹ ਸਾਡੇ ਸੇਵਾਦਾਰ ਵੀਰ ਜੀ ਨੇ ਬਣਾਈ ਚਾਹ, ਹੈ ਨਾ ਵੀਰ ਜੀ? ਕੁਛ ਕਹਿਣਾ ਚਾਹੋਗੇ? ਵਾਹਿਗੁਰੂ, ਵਾਹਿਗੁਰੂ। ਲਓ ਵੀ ਗਾਇਸ, ਚਾਹ ਨੂੰ ਉਬਾਲਾ ਦੇਣ ਡਏ ਆ। ਜਿੱਦਾਂ ਹੀ ਉਬਾਲਾ ਆ ਗਿਆ, ਪਾ ਕੇ ਲੈ ਜਾਣੀ ਗਲਾਸਾਂ 'ਚ। ਵੇਖੋ, ਕਰੋ ਚੈੱਕ।
ਲਓ ਵੀ ਗਾਇਸ, ਚਾਹ ਪੈ ਗਈ ਗਲਾਸਾਂ 'ਚ ਤੇ ਆ ਬਿਸਕੁਟਾਂ ਦੇ ਢੇਰ ਵੇਖ ਸਕਦੇ ਹੋ। ਤੇ ਆ ਵੇਖ ਲਓ ਸਮਰ ਨੂੰ ਭਰ ਕੇ ਚਾਹ ਦਾ ਗਲਾਸ ਤੇ ਪੀਣ ਡਿਆ ਏ ਸਮਰ। ਡੁਮ ਚੱਕ ਚੱਕ ਡੁਮ ਕਿੱਦਾਂ ਕਰਦਾ ਹੁੰਦਾ ਉਹ?
ਹੈਂ?
ਜਿਹੜਾ ਪੁੱਚ ਪੁੱਚ ਕਰਦਾ।
ਪੁੱਛ ਪੁੱਛ ਕੇ।
ਉਹੀ ਇਹ ਸੁੱਖ ਹੋ ਗਿਆ ਫੌਜ ਵਿੱਚ ਭਰਤੀ ਵਾਲਾ।
ਸੁੱਖ ਹੋ ਗਿਆ ਫੌਜ ਵਿੱਚ ਭਰਤੀ ਵਾਲਾ, ਦੁੱਧ ਦੀ ਗਲਾਸੀ ਖਾਲੀ ਕਰਕੇ। ਤੇ ਖਾਣ ਡਏ ਆਪਾਂ ਟਾਈਗਰ ਕਰੰਚ।
ਤੇ ਗਾਇਸ, ਬਿਸਕੁਟ, ਚਾਹ ਪਾਣੀ ਸਭ ਕੁਝ ਹੋ ਗਿਆ। ਹੁਣ ਬਸ ਪ੍ਰਭਾਤ ਫੇਰੀ ਤੇ ਜਾਣਾ, ਫੇਰ ਘਰ ਜਾ ਕੇ ਨਹਾ ਧੋ ਕੇ ਆਵਾਂਗੇ। ਲਓ ਗਾਇਸ, ਸਾਡੀ ਰੇਹੜੀ ਲੈ ਆ ਬੈਕ ਕਰੋ ਚੈੱਕ। ਆਉਂਦੇ ਆਉਂਦੇ ਆਉਂਦੇ, ਸਿੱਧੀ ਆਉਂਦੇ, ਸਿੱਧੀ ਆਉਂਦੇ, ਸਿੱਧੀ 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 ਆਉਣ ਦੇ। ਹੋਵੇ ਮਾਰ ਥਮਲੇ ਚ, ਮਾਰ ਥਮਲੇ ਚ, ਥਮਲੇ ਚ। ਆਉਂਦੇ ਆਉਂਦੇ ਆਉਂਦੇ, ਇੱਧਰ ਨੂੰ ਕੱਟ ਦੇ, ਕੱਟ ਦੇ। ਆਉਂਦੇ ਆਉਂਦੇ ਆਉਂਦੇ, ਕੱਟ ਦੇ। ਤੈਨੂੰ ਕਿਹਾ ਸੀ ਕੱਟ ਦੇ। ਖਲੋ ਜਾਣ ਆਂਟੀ ਨੂੰ ਕਹਿੰਦੇ। ਡਰਾਈਵਰੀ ਔਖੀ ਤੇਰੀ ਮੁੰਡਿਆ, ਲਾਇਆ ਮੈਂ ਹਿਸਾਬ। ਆਉਂਦੇ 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 ਆਉਂਦੇ, ਕਰੋ ਚੈੱਕ। ਦੇਖੇ ਗਾਇਸ।
ਕਰੇ ਕੋਈ ਬੇਚਾਰਾ, ਕਹਾ ਕਰੇ ਕੋਈ ਬੇਚਾਰਾ।
ਰਾਣਾ ਰੰਕ ਬਰਾਬਰੀ। ਮੁਖ ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਨਿਹਾਲ। ਸਤਿ ਸ੍ਰੀ ਅਕਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ।
ਬਾਬਾ ਨਾਨਕਾ ਤੇਰੀ ਜੈ ਜੈਕਾਰ, ਬੋਲੇ ਸੋ ਨਿਹਾਲ।
ਹੋ ਰਹੀ ਹੈ ਤੇਰੀ ਜੈ ਜੈਕਾਰ, ਬਾਬਾ ਨਾਨਕਾ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ, ਬਾਬਾ ਨਾਨਕਾ।
ਹਜ਼ਾਰ ਦੀਏ ਤੇ ਚਾਨਣ ਹੋ ਗਿਆ, ਏ ਤੇ ਹੋ ਗਿਆ
ਸਤਿ ਸ਼੍ਰੀ ਅਕਾਲ।
ਬੋਲੇ
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕਮਲਾਂ ਨੂੰ ਭਾਵੇ। ਸੁਣ ਕੇ ਨਿਹਾਲ, ਸਤਿ ਸ੍ਰੀ ਅਕਾਲ।
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ,
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ।
ਨਾਨਕ ਗੁਰ ਬੰਧਨ ਕਾਟੇ, ਕਹੁ ਨਾਨਕ ਗੁਰ ਬੰਧਨ ਕਾਟੇ। ਨਾਨਕ ਗੁਰ ਬੰਧਨ ਕਾਟੇ, ਕਹੁ ਨਾਨਕ ਗੁਰ ਬੰਧਨ ਕਾਟੇ, ਕਹੁ ਨਾਨਕ ਗੁਰ ਬੰਧਨ ਕਾਟੇ। ਨਾਨਕ ਗੁਰ ਬੰਧਨ ਕਾਟੇ।
ਆਹ ਦੇਖੋ ਗਾਇਸ, ਲੰਗਰ ਖਾਣ, ਚਾਹ ਪੀਣ ਆਏ ਹੋਏ ਨੇ। ਗਾਇਸ, ਅਸੀਂ ਆ ਗਏ gurudwara sahib ਪ੍ਰਭਾਤ ਫੇਰੀ ਤੋਂ। ਆਹ ਦੇਖੋ ਸਾਡੇ ਨਾਲ ਬਾਬਾ ਜੀ। ਅੱਜ ਬਾਬਾ ਜੀ ਨੇ ਬਹੁਤ ਸੋਹਣੀ ਢੋਲਕੀ ਵਜਾਈ। ਇੱਧਰ ਵੇਖੀਂ ਬਾਬੇ, ਹੱਥ ਵਿਖਾ। ਆ ਲੈ। ਤੇ ਆ ਕੁਛ ਸੰਗਤਾਂ ਨੇ ਸਾਡੇ ਨਾਲ, ਦੇਖੋ ਭੱਜਦੀਆਂ ਫਿਰਦੀਆਂ ਸੰਗਤਾਂ। ਤੇ ਚਲੋ ਤੁਹਾਨੂੰ ਮਿਲਦੇ ਆ ਸ਼ਾਮ ਨੂੰ ਨਗਰ ਕੀਰਤਨ ਦੇ ਵਿੱਚ। ਤੇ ਅੱਜ ਦਾ ਇਹ ਇੱਥੇ ਹੀ ਸਮਾਪਤ ਹੈ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।